ਸਕੂਲ ਲਈ ਇੱਕ ਇਤਿਹਾਸਕ ਦਿਨ ਹੈ। ਸੋ ਇਸ ਇਤਿਹਾਸਕ ਦ- ਦਿਨ ਨੂੰ ਬਣਾਉਣ ਦੇ ਲਈ ਬਹੁਤ ਹੀ ਮਿਹਨਤ ਤੇ ਬਹੁਤ ਹੀ ਯਤਨ ਸਾਡੇ ਬਹੁਤ ਹੀ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ ਦੀ, ਉਹਨਾਂ ਦੇ ਆਸ਼ੀਰਵਾਦ ਸਦਕਾ ਪੂਰੇ ਮੂਣਕ ਰੋਸ਼ਨ ਕੀਤਾ।
ਇਕੱਠੇ ਬਾਅਦ ਚ ਕਰ ਲਾਂਗੇ, ਬਾਅਦ ਚ। ਸਰ, ਸਾਹਮਣੇ ਜੀ।
ਇਸ ਵਾਰਡ ਦੇ ਐਮਸੀ ਸਾਹਿਬ, ਉਹ ਵੀ ਮੰਚ ਤੇ ਆਉਣ। ਇਸ ਵਾਰਡ ਦੇ ਜੋ ਐਮਸੀ ਸਾਹਿਬ ਨੇ, ਉਹ ਵੀ ਮੰਚ ਤੇ ਆ ਜਾਣ। ਚੇਅਰਮੈਨ ਐਸਐਮਸੀ ਕਮੇਟੀ, ਉਹ ਵੀ ਮੰਚ ਤੇ ਆਉਣ। ਤਿੰਨੋਂ ਬੱਚਿਆਂ ਨੂੰ ਇਹਨਾਂ ਦੁਆਰਾ ਹਾਸਲ ਕੀਤੀਆਂ ਪ੍ਰਾਪਤੀਆਂ ਸਕੂਲ ਦੇ ਵਿੱਚ ਪਹੁੰਚ ਰਹੇ ਨੇ, ਸਾਰਿਆਂ ਨਾਲ ਰੂਬਰੂ ਹੋ ਰਹੇ ਨੇ, ਬਹੁਤ ਖੁੱਲ੍ਹਾ ਸਮਾਂ ਦੇ ਰਹੇ ਨੇ। ਚਾਹੇ ਉਹ ਸ਼ਡਿਊਲ ਦੇ ਵਿੱਚ ਦਸ ਮਿੰਟ ਸੀ, ਪਰ ਫਿਰ ਵੀ ਬਹੁਤ ਖੁੱਲ੍ਹਾ ਸਮਾਂ ਸਰ ਸਾਨੂੰ ਸਾਰਿਆਂ ਨੂੰ ਦੇ ਰਹੇ ਨੇ। ਸੋ ਇਸ ਨਾਲ
ਕਿੱਦਾਂ ਪਾਉਣ ਜੱਟੀਆਂ ਬਨੇਰੇ ਹਿੱਲਦੇ, ਕਿੱਦਾਂ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਸ਼੍ਰੀ ਹਰਿੰਦਰ ਗੋਇਲ ਸਿੰਘ ਗੋਇਲ ਜੀ, ਕੈਬਨਿਟ ਮਿਨਿਸਟਰ, ਇੱਥੇ ਆਉਣ ਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਨਾਲ ਹੀ ਪਿੰਡ ਦੇ ਪਤਵੰਤੇ ਸੱਜਣ, ਪ੍ਰਿੰਸੀਪਲਸ, ਹੈਡਮਾਸਟਰਸ, ਸਕੂਲ ਹੈਡਸ, ਅਧਿਆਪਕ ਸਾਥੀ, ਬੱਚੇ ਤੇ ਉਹਨਾਂ ਦੇ ਮਾਪੇ ਨੂੰ ਵੀ ਮੈਂ ਜੀ ਆਇਆਂ ਕਹਿੰਦੀ ਹਾਂ। ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰ ਵੱਲੋਂ ਅਨੇਕਾਂ ਉਪਰਾਲੇ ਕੀਤੇ ਜਾ ਰਹੇ ਹਨ, ਜਿਹਦੇ ਤਹਿਤ ਸਕੂਲ ਦੀ ਸਿੱਖਿਆ ਪ੍ਰਣਾਲੀ ਇੱਕ ਉੱਚੀ ਮਿਆਰ ਹਾਸਲ ਕਰ ਰਹੀ ਹੈ। ਨਾਲ ਹੀ ਸਕੂਲਾਂ ਦੇ ਨਵੀਨੀਕਰਨ ਦੇ ਤਹਿਤ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ, ਜਿਹਦੇ ਅੱਜ ਅਸੀਂ ਸਾਰੇ ਹਾਣੀ ਬਣ ਰਹੇ ਹਾਂ। ਮੈਂ ਪ੍ਰਾਇਮਰੀ ਡਾਇਰੈਕਟੋਰੇਟ ਤੋਂ ਬਿਲੋਂਗ ਕਰਦੀ ਹਾਂ ਸਰ, ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇਹ ਸਾਂਝੀ ਕਰਕੇ ਕਿ ਸਾਡੇ ਪੰਜਵੀਂ ਦੇ ਚੁਰੰਜਾ ਸਟੂਡੈਂਟਸ ਨੇ ਨਵ- ਨਵੋਦਿਆ ਵਿਦਿਆਲੇ ਦਾ ਜਿਹੜਾ ਇੱਕ ਟੈਸਟ ਹੁੰਦਾ ਹੈ, ਉਹ ਕਲੀਅਰ ਕੀਤਾ ਹੈ। ਸੋ ਇਹ ਛੋਟੀਆਂ ਛੋਟੀਆਂ ਸਟੈਪਸ ਜਿਹੜੇ ਹੈ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਜਿਹੜੇ ਵੀ ਆਉਣ ਵਾਲੇ ਔਕੜਾਂ ਹੈ, ਉਹਨਾਂ ਨੂੰ ਸਾਹਮਣਾ ਕਰਨ 'ਚ ਬਹੁਤ ਜ਼ਿਆਦਾ ਮਦਦ ਕਰਨਗੇ। ਨਾਲ ਹੀ ਇੱਥੇ ਇਕੱਤਰ ਸਾਰੇ ਮਾਪਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਅੱਜ ਕੱਲ੍ਹ ਸਕੂਲਾਂ ਦੇ ਇਨਫਰਾਸਟ੍ਰਕਚਰ ਜਿਹੜੇ ਹਨ, ਉਹ ਕਿਸੇ ਵੀ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹਨ। ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਓ ਅਤੇ ਸਾਡੇ ਸਕੂਲਾਂ ਦਾ ਮਾਣ ਵਧਾਓ।
ਮੈਂ ਅਸੀਂ ਸਾਰੇ ਤੁਹਾਡੇ ਬੱਚਿਆਂ ਨੂੰ ਹਰ ਇੰਪੋਰਟੈਂਟ ਚੀਜ਼ ਨੂੰ ਦੇਣ ਵਿੱਚ ਸਮਰੱਥ ਹੈਗੇ ਹਾਂ, ਜਿਹੜੀ ਕਿ ਉਹਨਾਂ ਦੀ ਇੱਕ ਬਹੁਪੱਖੀ ਵਿਕਾਸ ਵਾਸਤੇ ਜ਼ਰੂਰੀ ਹੈ। ਸੋ ਅਸੀਂ ਸਾਰੇ ਵਚਨਬੱਧ ਹਾਂ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਵਿੱਚ ਉਹਨਾਂ ਦੀ ਮਦਦ ਕਰਾਂਗੇ। ਮੈਂ ਫਿਰ ਤੋਂ।
ਰਵਿਦਾਸ ਜੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਅੱਜ ਵਿਹੜੇ ਦੇ ਵਿੱਚ ਸਾਡੇ ਡਿਪਟੀ ਡੀਓ ਮੈਡਮ ਰਵਿੰਦਰ ਕੌਰ ਜੀ, ਸਕੂਲ ਦੇ ਹੈੱਡ ਟੀਚਰ ਤੇ ਸਾਰੇ ਟੀਚਰ ਸਾਹਿਬਾਨ ਅਤੇ ਇੱਥੇ ਹਾਜ਼ਰ ਸਾਰੇ ਹੀ ਪਤਵੰਤੇ ਸੱਜਣ। ਮੈਂ ਦੇਖ ਰਿਹਾ ਪਾਰਟੀ ਦੇ ਆਗੂ ਸਾਹਿਬਾਨ ਬੈਠੇ ਆ, ਜੇ ਨਾਂ ਲੈਣੇ ਸ਼ੁਰੂ ਕਰਤੇ ਤਾਂ ਮੇਰੇ ਖਿਆਲ 'ਚ ਕੋਈ ਨਾ ਰਹਿ ਵੀ ਜਾਣਾ ਫਿਰ। ਸੋ ਇਸ ਕਰਕੇ ਸਾਮੂਹਿਕ ਰੂਪ ਦੇ ਵਿੱਚ ਹੀ ਮੈਂ ਜ਼ਿਕਰ ਕਰੂੰਗਾ। ਸਾਰੇ ਆਗੂ ਸਾਹਿਬਾਨ ਸਾਡੇ ਬੈਠੇ ਆ ਤੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਆ, ਬੀਬੀਆਂ ਭੈਣਾਂ ਬੈਠੀਆਂ ਤੇ ਸਾਰੇ ਬੱਚੇ ਅੱਜ ਇੱਥੇ ਹਾਜ਼ਰ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰਾਇਮਰੀ ਸਕੂਲ ਜਿਹਦਾ ਨਾਮ ਭਗਤ ਰਵਿਦਾਸ ਜੀ, ਜ਼ਾਹਰ ਹੁੰਦਾ ਹੈ ਕਿ ਸਾਡੀ ਸਰਕਾਰ ਸਾਡੇ ਮਹਾਨ ਸੰਤਾਂ, ਗੁਰੂਆਂ, ਪੀਰਾਂ, ਫਕੀਰਾਂ ਦੀ ਕਿੰਨਾ ਮਾਣ ਸਤਿਕਾਰ ਕਰਦੀ ਹੈ। ਭਗਤ ਰਵਿਦਾਸ ਜੀ ਦੇ ਨਾਂ ਤੇ ਸਕੂਲ ਹੈ ਇਹ, ਤੇ ਅਸੀਂ ਪਰਸੋਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੀ ਜਨਮ ਦਿਨ ਪੂਰੇ ਪੰਜਾਬ ਦੇ ਵਿੱਚ ਰਾਜ ਪੱਧਰੀ ਸਮਾਰੋਹ ਕਰਕੇ ਵੀ ਅਸੀਂ ਉਹਨਾਂ ਦਾ ਜਨਮ ਦਿਨ ਮਨਾਇਆ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ ਤੇ ਸਮਾਜ ਨੂੰ ਇੱਕ ਸੂਤਰ ਦੇ ਵਿੱਚ ਪਰੋਣ ਦੇ ਲਈ ਇਹਨਾਂ ਦਾ ਬਹੁਤ ਵੱਡਾ ਉਪਰਾਲਾ। ਸੋ ਅੱਜ ਦਾ ਇਹ ਪ੍ਰੋਗਰਾਮ।